ਦਿਵਾਲੀ ਦੇ ਤਿਉਹਾਰ ਨੂੰ ਲੈ ਕੇ ਨਗਰ ਕੌਂਸਲ ਬਟਾਲਾ ਨਾਲ ਸੰਬੰਧਿਤ ਫਾਇਰ ਬ੍ਰਿਗੇਡ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੇ ਤੁਰੰਤ ਕਾਬੂ ਪਾਇਆ ਜਾ ਸਕੇ। ਜ਼ਿਲ੍ਹਾ ਪ੍ਰਸ਼ਾਸਨ ਨੇ ਫਾਇਰ ਬ੍ਰਿਗੇਡ ਦੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ। ਉੱਥੇ ਹੀ ਅੱਗ ਲੱਗਣ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਫਾਇਰ ਬ੍ਰਿਗੇਡ ਪੂਰੀ ਤਰ੍ਹਾਂ ਮੁਸਤੈਦ ਹੋ ਗਈ ਹੈ। ਸ਼ਹਿਰ ਦੇ ਆਲੇ ਦੁਆਲੇ ਚਾਰ ਗੱਡੀਆਂ ਤਿਆਰ ਬਰ ਤਿਆਰ ਵੱਖ-ਵੱਖ ਇਲਾਕਿਆਂ 'ਚ ਖੜੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ 'ਚ ਆਰਜ਼ੀ ਤੌਰ ਤੇ ਬਣਾਈ ਗਈ ਪਟਾਕਾ ਮਾਰਕੀਟ ਵੀ ਸ਼ਾਮਿਲ ਹੈ। ਨਾਲ ਹੀ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ 'ਚ ਵੀ ਇੱਕ ਇੱਕ ਗੱਡੀ ਤਿਆਰ ਬਰ ਤਿਆਰ ਖੜੀ ਰਹੇਗੀ ਅਤੇ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਦਫ਼ਤਰ ਵਿਖੇ ਦੋ ਗੱਡੀਆਂ ਤਿਆਰ ਰਹਿਣਗੀਆਂ ਤਾਂ ਜੋ ਜੇਕਰ ਕਿਤੇ ਅੱਗ ਲੱਗਦੀ ਹੈ ਤਾਂ ਤੁਰੰਤ ਸਹਾਇਤਾ ਪਹੁੰਚਾਈ ਜਾ ਸਕੇ। ਉਧਰ ਸ਼ਹਿਰ ਦੇ ਭੀੜ ਭਾੜ ਵਾਲੇ ਇਲਾਕੇ ਅਤੇ ਤੰਗ ਇਲਾਕਿਆਂ ਵਿੱਚ ਜਾਣ ਲਈ ਬਾਕੀ ਇੰਤਜ਼ਾਮ ਕੀਤੇ ਗਏ ਨੇ, ਜਿਨ੍ਹਾਂ 'ਚ ਛੋਟੀਆਂ ਗੱਡੀਆਂ ਤੇ ਮੋਟਰਸਾਈਕਲ ਵੀ ਸ਼ਾਮਲ ਨੇ ਤਾਂ ਜੋ ਤੰਗ ਗਲੀਆਂ 'ਚ ਗੁਜ਼ਰਦੇ ਅੱਗ ਲੱਗਣ ਵਾਲੀ ਜਗ੍ਹਾ ਤੇ ਤੁਰੰਤ ਪਹੁੰਚਿਆ ਜਾਵੇ ਤੇ ਉੱਥੇ ਅੱਗ ਬੁਝਾਉਣ ਦੀ ਮੁੱਢਲੀ ਕਾਰਵਾਈ ਸ਼ੁਰੂ ਕੀਤੀ ਜਾਵੇ। ਦਿਵਾਲੀ ਦੇ ਤਿਉਹਾਰ ਦੌਰਾਨ ਅੱਗ ਲੱਗਣ ਦੀਆਂ ਘਟਨਾਵਾਂ 'ਚ ਵਾਧਾ ਹੁੰਦਾ ਹੈ, ਜਿਨ੍ਹਾਂ ਨੂੰ ਤੁਰੰਤ ਕੰਟਰੋਲ ਕਰਨ ਦੇ ਲਈ ਇਹ ਤਿਆਰੀਆਂ ਕੀਤੀਆਂ ਗਈਆਂ ਨੇ।
ਦੁਬਾਰਾ ਉਹੀ ਸਾਰਾ ਹੀ।
ਹਾਂਜੀ ਸਰ, ਆਪਣੇ ਬਾਰੇ ਦੱਸ ਦਿਓ।
ਮੈਂ Neeraj Sharma, incharge fire station Nagar Nigam Batala ਤੋਂ। ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਦਿਵਾਲੀ ਦੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਅਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਹਦਾਇਤ ਅਨੁਸਾਰ ਜਿਹੜੀ ਅਸੀਂ ਆਪਣੇ ਸਟਾਫ ਦੀ ਡਿਊਟੀ ਦਿਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹਾਂ ਬਾਰਾਂ ਬਾਰਾਂ ਘੰਟੇ ਕੀਤੀ ਗਈ ਹੈ। ਦੋ ਸ਼ਿਫਟਾਂ 'ਚ ਮੁਲਾਜ਼ਮ ਕੰਮ ਕਰ ਰਹੇ ਨੇ। ਦਿਨ ਪੇ ਰਾਤ ਸਾਰੇ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ। ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫ ਫਤਿਹਗੜ੍ਹ ਚੂੜੀਆਂ ਲਗਾਈ ਗਈ ਹੈ, ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ, ਇੱਕ ਗੱਡੀ ਉੱਥੇ ਲਗਾਈ ਗਈ ਹੈ। ਬਾਕੀ ਚਾਰ ਫਾਇਰ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ 'ਤੇ ਰਹਿਣਗੇ। ਕਿਸੇ ਵੀ ਕਿਸਮ ਦੀ ਘਟਨਾ ਨਾਲ ਨਜਿੱਠਣ ਲਈ ਸਾਡਾ ਸਟਾਫ ਤਿਆਰ ਬਰ ਤਿਆਰ।
ਸਰ, ਜਿਸ ਤਰ੍ਹਾਂ ਤੰਗ ਬਾਜ਼ਾਰ, ਉਹਨਾਂ ਦਾ ਫਿਰ ਕਿਸ ਤਰ੍ਹਾਂ ਜੀ?
ਤੰਗ ਬਾਜ਼ਾਰਾਂ ਲਈ ਸਾਡੇ ਕੋਲ ਸਰ ਦੋ ਵਹੀਕਲ ਨੇ, ਜਿਵੇਂ ਕਿਊ ਆਰ ਵੀ ਵਹੀਕਲ ਆ ਸ਼ਹਿਰ ਦੇ ਅੰਦਰੂਨੀ ਹਿੱਸੇ ਲਈ, ਇੱਕ ਫਾਇਰ ਜੀਪ ਆ, ਉਹ ਬਿਲਕੁਲ ਰੈਡੀ ਆ। ਅਤੇ ਮੈਂ ਵੀ ਦੱਸਣਾ ਚਾਹਾਂਗਾ ਸ਼ਹਿਰ ਦੇ ਅੰਦਰ ਜਿਹੜੇ ਹਾਈਡੈਂਟ ਪੁਆਇੰਟ ਨੇ ਉਹਨਾਂ ਨੂੰ ਵੀ ਚੈੱਕ ਕਰ ਲਿਆ ਗਿਆ ਔਰ ਉਹ ਵਰਕਿੰਗ ਵਿੱਚ ਨੇ। ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਅਸੀਂ ਤਿਆਰ ਹਾਂ।
ਸਰ, ਕੋਈ ਨੰਬਰ ਜਾਰੀ ਤੁਹਾਡਾ?
ਨੰਬਰ ਜਿਹੜਾ ਫਾਇਰ ਬ੍ਰਿਗੇਡ ਦੇ ਐਮਰਜੈਂਸੀ ਨੰਬਰਾਂ ਵਿੱਚ ਮੈਂ ਕਹਿਣਾ ਚਾਹਾਂਗਾ ਵੀ ਲੋਕੀ ਆਪਣੇ ਕੋਲ ਨੋਟ ਕਰਕੇ ਰੱਖਣ। ਜਿਵੇਂ ਸਾਡਾ ਲੈਂਡਲਾਈਨ ਨੰਬਰ ਆ ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਅਤੇ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਔਰ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਇੱਥੇ ਕਿਸੇ ਵੀ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਤੁਰੰਤ ਦਿੱਤੀ ਜਾਵੇ ਤਾਂ ਜੋ ਸਮੇਂ ਰਹਿੰਦੇ ਉਹਦੇ ਉੱਤੇ ਕਾਬੂ ਪਾਇਆ ਜਾ ਸਕੇ।